ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਆਪਾਂ ਤੂੜੀ ਵਾਲੇ ਰੀਪਰ ਤੇ ਬਣਾ ਰਹੇ ਹਾਂ, NewHolland ਤੇ ਚਾਨੀ ਦਾ ਰੀਪਰ ਹੈ। ਅੱਜ ਤਰੀਕ ਹੋ ਗਈ ਦਸ ਦਸ ਅਪ੍ਰੈਲ ਦੋ ਹਜ਼ਾਰ ਪੱਚੀ। ਇਹ ਵੀਡੀਓ ਸ਼ੁਰੂ ਕਰ ਰਹੇ ਹਾਂ, ਦੇਖੋ ਆ।
ਮੈਂ ਇੱਕ ਗੇੜਾ ਹੀ ਯਾਰ ਨਾ ਮਾੜਾ ਮੋਟਾ ਹੁੰਦਾ, ਉਹ ਤਾਂ ਰੋੜੇ ਦਾ ਖੜਦੇ ਹੀ ਨਹੀਂ ਹੈਗੇ ਆਪਾਂ ਨੂੰ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਉੱਧਰ ਗੇੜਾ ਮਾਰਿਆ ਆਵਾਂ।
ਅੱਜ ਪਹਿਲੇ ਦਿਨ ਸਟਾਰਟ ਕਰਿਆ ਕੰਮ। ਆ ਜੌਂ ਥੋੜੇ ਜਿਹੇ ਵੱਡੇ ਹੋਏ ਤੇ ਉਹਨਾਂ ਤੇ ਟਰਾਈ ਲਾ ਰਹੇ ਆ, ਬਾਕੀ ਦਿਖਾਉਂਦੇ ਆ ਤੁਹਾਨੂੰ ਚੱਲਦਾ। ਬਾਕੀ ਦੋਸਤੋ ਤੁਸੀਂ ਵੀ ਦੱਸਿਓ ਵੀ ਕਿਹੜੇ ਕਿਹੜੇ ਦੋਸਤ ਨੇ ਅੱਜ ਅੱਜ ਜਾਂ ਅੱਜ ਤੋਂ ਥੋੜਾ ਜਿਹਾ ਪਹਿਲਾਂ ਕਿਸੇ ਨੇ ਕੰਮ ਤੋਰਿਆ, ਕਿਸੇ ਨੇ ਆਪਣੀ ਮਸ਼ੀਨ ਤੇ ਟਰਾਈ ਲਾਈ ਆ ਵੀ ਸੀਜ਼ਨ ਤੇ ਲਾਉਣ ਵਾਸਤੇ ਜਿਹੜੀ ਆਪਾਂ ਨੇ ਕਰਦੇ ਆ, ਉਹ ਵੀ ਦੱਸਿਓ ਜ਼ਰੂਰ। ਦੋਸਤੋ ਹਜੇ ਜਿਹੜਾ ਜੌਆਂ ਦਾ ਮਾਲ ਆ, ਇਹ ਮੰਨ ਲਓ ਵੀ ਲੈਦਾ ਜੌਂ ਵਾਲੀ, ਇਹ ਹਜੇ ਨਰਮ ਹੈ, ਥੋੜਾ ਜਿਹਾ ਚੱਲੂਗਾ ਤਾਂ ਹੌਲੀ ਓ। ਵਾਹਿਗੁਰੂ ਵਧੀਆ ਚਲਾਵੇ, ਸੀਜ਼ਨ ਵਧੀਆ ਲਵਾਵੇ। ਅੱਜ ਪਹਿਲੇ ਦਿਨ ਸਟਾਰਟ ਕਰਿਆ ਕੰਮ, ਅੱਗੇ ਅੱਗੇ ਵੀ ਵੀਡੀਓ ਦਿਖਾਵਾਂਗੇ। ਅੱਜ ਪਹਿਲੇ ਦਿਨ ਦੀ ਤੁਹਾਨੂੰ ਦਿਖਾਏ ਰਹੇ ਆ।
ਚੱਲ ਸਰ ਜਾਂਦਾ ਵਧੀਆ।
ਹੂੰ।
ਉਹ ਮੁੱਲ ਯਾਰ ਕੀ ਕੀ ਲਈ ਜਾਈਏ, ਮੁੱਲ ਮਹਿੰਗਾ ਪੈਂਦਾ।
ਇਹ ਕਹਿੰਦਾ ਸਰ
ਮੱਕੀ ਲੈ ਲਾਂਗੇ ਯਾਰ ਦੋ ਕੁਇੰਟਲ ਆਪਾਂ।
ਹਾਂ ਮੱਕੀ ਵਿੱਚ ਬੜਾ ਕੇ ਉਹ
ਵਾਹ, ਆਹ ਲੈ ਲੈਣੀ ਆਪਾਂ ਗੁਰਜੀਤ ਤੋਂ ਹੀ ਲੈ ਲੈਣੀ ਆ। ਆਹ ਦੇ ਉਰੇ ਹੀ ਇਹ ਦੇਸੀ ਆ ਮੱਕੀ ਦਾ ਰੇਟ ਕਿੱਡੀ ਕਿੱਡੀ ਹੋ ਗਈ, ਇਹਨੂੰ ਕਹਿ ਦਾਂਗੇ ਦੋ ਕੁਇੰਟਲ ਰੱਖ ਦੋ।
ਹਾਂ ਪਰ
ਇਹਨੂੰ ਕਹਿ ਕੇ ਦਿਨ ਹੋ ਗਏ ਵੱਡੇ ਨੂੰ?
ਲੈ ਪਰਸੋਂ ਹੀ ਵੱਢਿਆ ਤਾਂ
ਇਹਨੂੰ ਜੀ ਪਰਸੋਂ ਪੱਟਿਆ ਸੀ।
ਪਰਸੋਂ।
ਹਜੇ।
ਹਾਂਜੀ।
ਹਾਂ, ਪਰਸੋਂ ਹੀ ਵੱਢਿਆ।
ਚੱਲ ਦਿਨ ਵਧੀਆ ਅੱਜ ਨਾਲੇ।
ਦਿਨ ਕੱਲ ਵੀ ਵਧੀਆ ਸੀ,
ਹਾਂ, ਨਾ ਅੱਜ
ਇਹ ਤਾਂ ਕਹਿੰਦਾ ਇੱਕ ਦੋ ਦਿਨ ਹੋਰ ਰੁਕ,
ਅੱਜ ਵੀ ਵਧੀਆ ਦਿਨ।
ਬੁੱਧਵਾਰ ਬੁੱਧਵਾਰ ਹੋ ਗਿਆ ਨਾ, ਉਹਦੇ ਕਰਕੇ। ਚੱਲ
ਉਹ ਮੈਨੂੰ ਤਾਂ ਐਂ ਸੀ ਮੈਂ ਕਿਤੇ ਨਰਮ ਨਾ ਹੋਣ, ਮੈਂ ਤਾਂ ਹੀ ਕਹਿਣਾ ਸੀ
ਨਾ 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 ਨਰਮ ਕੋਈ ਇਹ
ਇਹ ਕਹਿੰਦਾ
ਮੈਨੂੰ ਮੈਂ ਵੀ ਚੱਲ ਮਾੜਾ ਜਿਹਾ ਦੇਖ ਜੂ ਆ ਕੇ।
ਜਾਉ ਜੌਆਂ ਦੀ ਤਸੀਰ ਹੋਰ ਹੁੰਦੀ ਹੈ, ਜਿਹੜੀ ਕਣਕ ਨਹੀਂ ਏਕਣੋਂ ਹੋਣ ਦੀ ਹੁੰਦੀ।
ਇਹ ਕਹਿੰਦਾ ਇੱਕ ਦੋ ਦਿਨ ਹੋਰ ਰੁਕ ਜਾ। ਮੈਂ ਇੱਕ ਦੋ ਦਿਨ ਹੋਰ ਰੁਕੇਗਾ ਇਹਦਾ ਜਮੇ ਉਹ ਹੋ ਜਾਣੇਗਾ, ਉੱਤੇ ਤੋਂ ਉੱਤੇ ਗਿਰ ਜਾਣਾ। ਮੈਂ ਜੌਂ
ਇਹ ਤਾਂ
ਅਗਲਾ ਆਇਆ ਮੂੰਗੀ ਉਹ ਇੱਕ ਦਿਨ ਹੋਰ ਲੇਟ ਹੋ ਜੂ, ਘਰ ਜੋਗੀ ਬੀਜਣੀ ਆ ਇਸ ਤਾਂ।
ਸਾਰੇ ਨਰਮੇ ਪੱਟਣਾ ਪੱਟਣਾ।
ਅੱਜ ਭਰ ਜਾਂਗੇ ਇਹਨੂੰ ਆ ਕੇ ਰਾਤ ਨੂੰ ਹਨਾ।
ਹਾਂ,
ਪਾਣੀ ਪਰ ਨਾਲ ਹੁੰਦੇ ਕੱਢ ਕੇ ਜਾਣਾ ਪਊ, ਭਰ ਕੇ ਭਰ ਦੂਣਾ ਵਗ ਪਾਣੀ ਕੱਢ ਲਈ ਖੂਹ ਚੋਂ ਬਾਹਰ।
ਪਾਣੀ ਇਹ ਤਾਂ
ਨਹੀਂ ਜੇ ਵਿੱਚ ਰੱਜ ਗਿਆ ਫੇਰ ਨਹੀਂ ਵਰਤ ਆਉਣਾ ਇਹਨਾਂ ਨੇ। ਮੈਂ ਤਾਂ ਕਹਿੰਦਾ ਤਵੀਆਂ ਜਿਹੀਆਂ ਮਾਰ ਦਿੰਦੇ ਤੇ ਵਧੀਆ ਆਰਾਮ।
ਹਾਂ, ਤਾਂ ਤਵੀਆਂ ਬਾਅਦ ਚ ਫੇਰ ਦੂੰਗਾ।
ਬਾਅਦ ਤੋਂ ਨਹੀਂ ਫਿਰ ਫੇਰ ਨਹੀਂ ਉਹਦਾ ਰੂਟਾਵੇਟਰ ਨਾਲ ਦੋ ਵਾਰ ਵਾਹ ਕੇ ਛਿੱਟਾ ਦੇ ਦੀ ਤੂੰ ਕੇਰਾਂ ਪਤਲਾ ਪਤਲਾ ਜਿਹਾ ਫੇਰ ਦੂਗਾ।
ਹਾਂ ਹਾਂ, ਬਸ
ਦੇਖੀ ਜਾਊਗੀ ਜਿਹੜੀ ਹੋਊਗੀ ਹੋਣ ਦੇ।
ਜੌਂ ਫਿਰ ਵੀ
ਵਧੀਆ ਹੋ ਜਾਣੀ ਆ, ਵਧੀਆ ਹੋ ਜਾਣੀ ਆ ਮੂੰਗੀ।
ਹੈ
ਔਰ ਇਹ ਤਾਂ ਘਰ
ਅਜੇ ਹੈਗਾ ਟਾਈਮ ਆ ਨਾ ਜੀ, ਮੂੰਗੀ ਦਾ ਦਸ ਕੁ ਦਿਨ ਆ, ਇੰਨਾ ਟਾਈਮ ਬਾਹਲਾ ਨਹੀਂ, ਤਰੀਕ
ਹਾਂ
ਘਰ ਦਾ ਮੁੰਡੇ ਘਰ ਦੇ ਹੁੰਦਾ।
ਲੰਘਦੀ ਜਾਂਦੀ ਆ। ਹੋਰ ਯਾਰ ਬੀਜ ਦਾਂਗੇ ਉਹ, ਜਿੰਨਾ ਚਿਰ ਇਹਨੂੰ ਰੱਖ ਕੇ ਹੀ ਕਰਾਂਗੇ। ਉਰੇ ਹਰਾ ਕਿਹੜਾ ਤੇ ਆਪਣੇ ਕੋਲ ਯਾਰ ਲਵੇ ਹੈਗਾ, ਆਪਾਂ ਨੂੰ ਕੀ ਲੋੜ ਐ ਐਡੀ ਦੂਰ ਪਾਗਲਾਂ ਵਾਂਗ ਤੇਲ ਫੂਕਣ ਦੀ, ਧੁੱਪਾਂ ਜਾ ਉਰੇ। ਜੇ ਨਾ ਹੋਵੇ ਲਵੇ ਬੀਜਿਆ ਤਾਂ ਫੇਰ ਹੁੰਦਾ।
ਨਾਲੇ ਚ ਥੈਲਾ ਸਰੋਂ ਦਾ ਨਿਕਲ ਆਇਆ, ਨਾਲੇ ਉਹ ਹੋ ਗਿਆ।
ਹਾਂ,
ਨਾਲੇ ਜੌਂ ਹੋ ਗਿਆ, ਟੈਂਕ ਪੂਰਾ ਹੋ ਗਿਆ ਜੀ ਇਹ ਚੋਂ।
ਅੱਛਾ।
ਕੋਈ ਸਪਰੇਅ ਨਹੀਂ ਕਰੀ, ਨਾ ਇਹਨੇ ਰੇਹ ਪਾਇਆ ਵਿੱਚ, ਨਾ ਰੇਹ ਵੀ ਨਹੀਂ ਪਾਉਣਾ, ਇੱਕ ਰੇਹ ਪਾਇਆ
ਇਹ ਕਿਹੜਾ ਰੇਹ ਪਾਈ ਜਾਣਾ, ਮੈਂ ਇੱਕ ਰੇਹ ਥੋੜਾ ਜਿਹਾ ਰੇਹ ਪਾਤਾ ਬਸ। ਮੈਂ ਰੇਹ ਬੱਤ ਪਾਉਣ ਵਾਲਾ ਡੰਗਰਾਂ ਨੂੰ ਖਰਾਬੀ ਕਰੀ ਜਾਂਦਾ ਹੁੰਦਾ।
ਥੱਲੇ ਡਾਈ ਪਾਦਾ
ਹਾਂ, ਉਹ ਇਹ ਤਾਂ ਹੈ, ਬੱਚੇ ਆਉਣੀ ਆ ਸਾਰੀ ਇਹ।
ਹੋਰ
ਵਿੱਚੇ ਆਉਣੀ। ਇਹ ਤਾਂ ਕਣਕ ਵੀ ਬੀਜਦੇ ਨੇ, ਗਾਹਾਂ ਨੂੰ ਬਜਾ ਕੇ ਜਾਈ ਯਾਰ ਇੱਕ ਕਿੱਲਾ ਮੇਰੇ ਨਾਲ ਬਿਨਾਂ ਰੇਹ ਤੇ ਬਿਨਾਂ ਸਪਰੇਅ ਤੇ।
ਹੋਰ ਪਿਆ
ਮੂੰਗੀ ਵਾਲੀ ਹੈਰਾਨ ਕਰਦੀ ਆ ਫਿਰ ਹਨਾ। ਚੱਲ ਕੋਈ ਨਾ, ਜੋ ਟਰੈਕਟਰ ਧੁੱਪਾਂ 'ਚ ਖੜਾ ਉਹ ਦੇਖ ਬਾਹਰੇ ਖੜਾ ਹੈ ਨਹੀਂ ਟਰੈਕਟਰ ਨਹੀਂ, ਮੈਂ ਟਰੈਕਟਰ ਲਿਆ ਆਇਆ ਟਰੈਕਟਰ ਉਹ ਬਾਹਰੇ ਕੇਵਰੀ ਲੱਗ
ਮਾੜਾ ਜਿਆਦਾ ਆਹ ਕਣਕ ਕੁਣਕ ਬਣਾਉਂਦੇ ਨਾ, ਜੇ ਕੋਈ ਰੋੜਾ ਰਾੜਾ ਹੁੰਦਾ ਉਹ ਚੱਕ ਕੇ ਆਪਣਾ ਬਾਹਰ ਚਾਹੇ
ਰੋੜਾ ਸਾਡੇ ਕੋਲ ਹੈ ਹੀ ਨਹੀਂ।
ਨਹੀਂ, ਰੋੜਾ ਹੈ ਹੀ ਨਹੀਂ ਇੱਥੇ ਆਪਣੇ।
ਆ ਉੱਥੇ ਰੱਖੇ ਹੋਏ ਨੇ ਮੇਰੇ ਆ ਖੂੰਜੇ ਚ, ਅਜੇ ਇੱਕ ਆਹ ਖੂੰਜੇ ਚ, ਇੱਕ ਉਹ ਖੂੰਜੇ ਚੱਕਦੀ ਵੀਰ ਬਣ ਕੇ ਯਾਦ ਨਾ ਨੱਕੇ ਨੁੱਕੇ ਰੱਖੇ ਹੋਏ ਨੇ।
ਨਾ ਕਈ ਵਾਰ ਆਹੋ ਜਿਵੇਂ ਆਹ ਨੱਕੇ ਨੱਕੇ ਨੁੱਕਿਆਂ 'ਚ ਹੁੰਦੇ ਨੇ, ਉਹ ਉਹ ਚੱਕ ਉਹ ਚੱਕ ਦਿਓ।
ਨੱਕਿਆ ਜਦੋਂ ਸਭ ਪਹਿਲੇ ਅਸੀਂ ਚੱਕ ਦਿੰਦੇ ਹੁੰਦੇ ਜੀ।
ਚਾਹੇ ਖਾਲ 'ਚ ਰੱਖ ਦੋ ਜਣੀ ਉਹ ਵਿੱਚ ਉਹ ਨਾ
ਸਾਈਡ ਤੇ ਰੱਖ ਦੋ
ਨਾ ਉਹ ਤਾਂ ਉੱਧਰ ਕਹਾ
ਹੋਵੇ ਖਾਲ 'ਚ।
ਬਸ।
ਸੀ, ਉਹ ਤਾਂ ਅਸੀਂ ਪਹਿਲੇ ਕੱਢਤਾ ਮੈਂ ਖਾਲ ਦੇ ਵਿੱਚੋਂ ਤਾਂ।
ਹਾਂ।
ਬਾਕੀ ਮੈਨੂੰ ਪਤਾ, ਮੈਂ ਵੀ ਕੱਢ ਦੇਣਾ ਨੇ ਜਿੱਥੇ ਇੱਥੇ ਪਏ ਨੇ, ਆਹ ਮੂਹਰੇ ਪਏ ਨੇ ਥੋੜੇ ਜਿਹੇ ਦੋ ਕੁ, ਆਹ ਮਸ਼ੀਨ ਆਉਂਦੀ ਹੁੰਦੀ ਆ ਜਦੀ ਤੂੜੀ ਆਹ ਬੜੀ ਵੱਢ ਕੇ ਵਗ ਜਾਂਦੀ ਆ, ਜੇ ਕੱਢ ਦਿੰਦੇ ਆ ਸਾਰੇ।
ਐਤਕੀ ਐਤਕੀ ਇਹਨੇ ਐਂ ਕਰਤਾ ਵਿਚਾਰੇ ਜਾ ਕੇ ਨੱਕਾ ਮਾਰਤਾ। ਮੈਂ ਕਿਹਾ ਰਹਿਣ ਦੇ, ਅ- ਅਭੀ ਹੁਣੀ ਆ ਗਿਆ ਇੱਕ ਉਹ ਕੋਠੀ ਵਾਲੇ ਆ ਗਿਆ,
ਹੂੰ
ਭੈਣ ਤੋਂ ਖਾਲ ਖਰਾਬ ਕਰ,
ਇਹਨੇ ਨੱਕਾ ਮਾਰਤਾ, ਬੰਦ ਚ ਹੋਂਚ ਹੀ ਨਾ ਆਵੇ, ਇੰਨਾ ਚੌੜਾ ਹੋ ਗਿਆ ਸੀ ਨੱਕਾ ਕਿੱਥੇ ਬੰਦ ਹੁੰਦਾ, ਉਹ
ਹੂੰ।
ਖਾਲ ਖਰਾਬ ਹੋ ਗਿਆ,
ਖਾਰ ਪਈ ਜਾਵੇ।
ਉਹ ਖਾਰ ਜੀ ਪੈ ਜਾਂਦੀ ਆ, ਖਾਰ ਜੀ
ਹੁਣ ਉਹ ਤੇ ਮਿਹਨਤ ਕਰਨੀ ਪੈਣੀ ਆ।
ਇਹਨੂੰ ਇਹਨੂੰ ਮੈਂ ਕਿਹਾ ਨਾ ਮਾਰ, ਦੂਜੇ ਦੇ ਗੱਲਾਂ 'ਚ ਨਾ ਆ।
ਪੈਣ ਨਾਲ ਉਹ ਹੋ ਜਾਂਦਾ ਚੱਲ।
ਇਹ ਦੂਜੇ ਦੇ ਗੱਲਾਂ 'ਚ ਆ ਕੇ ਜਾ ਕੇ ਵਿਚਾਲੇ ਨੱਕਾ ਮਾਰਤਾ, ਇਹ ਬੰਦ ਹੋਣ ਚ ਨਾ ਆਵੇ ਉਹ।
ਹੂੰ।
ਕਿੰਨਾ ਵੱਟ ਪੈ ਗਿਆ, ਰੱਬ ਸੁੱਖ ਰੱਖੇ ਬਸ, ਮੀਂਹ ਤੋਂ ਰੱਬ ਸੁੱਖ ਰੱਖੇ ਹੁਣ ਹਨਾ।
ਮਸਾਂ ਮੈਂ ਥੈਲਾ ਥੋਲਾ ਲਾ ਕੇ,
ਦਸ ਕੁ ਦਿਨ ਦੇ ਦੇਵੇ ਆਪਾਂ ਨੂੰ, ਵੀਹ ਕੁ ਦਿਨ ਵਾਧੂ ਨੇ, ਵੀਹ ਦਿਨ ਦੇ ਦੇਵੇ ਅੱਜ ਤੋਂ ਵਾਧੂ ਨੇ, ਸਭ ਦੀਆਂ ਤੂੜੀਆਂ ਬਣਨਗੀਆਂ ਵੀਹ ਦਿਨ ਤੱਕ।
ਥੈਲਾ ਥੋਲਾ ਲਾ ਕੇ ਆਏ ਫਿਰ ਚੱਕਾ। ਠੀਕ ਆ ਨਾ, ਵੀਹ ਦਿਨ ਤਾਂ ਪਹਿਲੇ ਹੀ ਚੱਕ ਦੇਣੇ ਨੇ।
ਉਹ ਮਸ਼ੀਨਾਂ ਦਾ ਯਾਰ ਤੂੜੀਆਂ ਵਾਂਗ ਫਿਰਦੀਆਂ ਨੇ ਦੁਨੀਆਂ ਬੜੀਆਂ, ਹਫ਼ਤੇ ਕੁ ਦਾ ਸੀਜ਼ਨ ਆ ਬੜੀਆਂ ਮਸ਼ੀਨਾਂ ਦਾ ਮਸਾਂ, ਹਫ਼ਤੇ ਕੁ ਦਾ ਸੀਜ਼ਨ ਆ, ਨਾਲੇ ਤਾਂ ਹੀ ਨਿਕਲ ਹੀ ਜਾਂਦੀ ਸੀ ਵਿੱਚੋਂ ਦੋ ਤਿੰਨ ਦਿਨ ਗਲਤ ਹੋ ਹੋਰ ਕੀ ਆ।
ਹੋਰ ਇਹ ਚੱਲਿਆ ਗਿਆ। ਇਹ ਜਾਂ ਆਉਣ ਲੱਗੇ ਤੇ ਨਾਲੇ ਮੈਨੂੰ ਮੰਮੀ ਕਹਿੰਦਾ ਤੂੰ ਮੈਂ ਵੀ ਹੁਣ ਤੇਰੇ ਨਾਲੇ ਚੱਲੂ, ਤੈਂ ਤਾਂ ਕਮਾ ਕੇ ਕੁਛ ਨਹੀਂ ਬਣਾਉਣਾ ਹੈਗਾ, ਕਰਜ਼ਾ ਸਿਰ ਤੇ ਬਿਠਾ ਕੇ ਖਾ ਲਈ। ਫਿਰ ਅਸੀਂ ਨਾਲੇ ਆ ਗਏ। ਫਿਰ ਅਸੀਂ ਭੇਜੇ ਪੈਂਤੀ ਕੁ ਹਜ਼ਾਰ।
ਹਾਂ
ਫਿਰ ਉਹਦੇ ਦੋ ਮਹੀਨੇ ਬਾਅਦ ਇਹਨੇ ਫਿਰ ਪੰਜਾਹ ਹਜ਼ਾਰ ਦਿੱਤਾ।
ਤੂੰ ਹੁਣ ਟਰੈਕਟਰ ਲੈ ਆ, ਲੈ ਆਇਆ ਆਪਾਂ ਟਰੈਲੀ ਪਾ ਦਾਂਗੇ ਉਰੇ, ਮੁੜ ਕੇ ਚਾਰੇ ਰਹਿ ਗਏ ਨੇ, ਠੀਕ ਨੀ।
ਫਿਰ ਹਾਂ ਫਿਰ ਭੇਜੇ ਪੰਜਾਹ ਹਜ਼ਾਰ।
ਹਾਂ ਮੋਟਰਸਾਈਕਲ ਲੈ ਜੀ।
ਅਸੀਂ ਫਿਰ ਫਿਰ ਉਹਦੇ ਬਾਅਦ ਚੋਂ ਚਾਰ ਪੰਜ ਮਹੀਨੇ ਰੁਕ ਕੇ ਫਿਰ ਅਸੀਂ ਭੇਜੇ ਚਾਲੀ ਹਜ਼ਾਰ, ਫਿਰ ਜਾ ਕੇ ਸਾਡਾ ਕਰਜ਼ਾ ਲਿਆ।
ਹਾਂ ਜਾਂ ਤਾਂ ਚਾਲੀ ਹਜ਼ਾਰ ਬਹੁਤ ਸੀ,
ਹੋਰ ਅਸੀਂ ਯਾਨੀ ਕਿ ਚਾਲੀ ਹਜ਼ਾਰ ਦੇ ਇੱਕ ਲੱਖ ਬੱਤੀ ਹਜ਼ਾਰ ਮੇਰੇ ਪੂਰੇ ਨੇ ਵਿਆਜ ਜੋੜ ਕੇ ਬਣਵਾਤਾ ਸੀ। ਯਾਨੀ ਕਿ ਜਿੰਨਾ ਕਮਾਉਣਾ ਉਹਨੇ ਸਾਰੇ ਹੀ ਦਾਰੂ 'ਚ ਹੀ ਫਿਰ ਖਰਚ ਕਰ ਦਿੰਦਾ ਸੀ।
ਦਾਰੂ ਪੀਂਦਾ ਸੀ, ਬਾਹਲੀ ਪੀਂਦਾ ਸੀ ਉਹਦਾ ਦਾਰੂ ਹਨਾ।
ਹੁਣ ਹਟ ਗਿਆ, ਹੁਣ ਉਹ ਕਰਕੇ ਹੁਣ ਦਾਰੂ ਪੀਣ ਕਰਕੇ ਹੀ ਉਹਦੇ ਛਾਤੀ 'ਚ ਹੁਣ ਇਨਫੈਕਸ਼ਨ ਹੋ ਗਿਆ।
ਨਾ ਆਹ ਦੂਜੀ ਕਣਕ ਦਾ ਆਈਡੀਆ ਜਾਂ ਕਦੋਂ ਬਣਾਉਣੀ ਆ ਫਿਰ, ਕਹਿ ਕੇ ਤਰੀਕ ਤੱਕ?
ਇਹ ਤਾਂ ਜੀ ਲੱਗਦਾ ਆਪਾਂ ਇਹ ਤਾਂ ਪਹਿਲਾਂ ਵੱਢਿਆ ਜਾਊ ਸਾਡਾ ਤਾਂ ਦੋ ਤਿੰਨ ਕਿੱਲੇ ਤਾਂ।
ਹੂੰ।
ਆਹ ਪਹਿਲਾਂ ਆਪਣੀ ਲੱਗੀ ਆ ਨਾ, ਆਹ ਲੱਗੀ ਆ ਤਿੰਨ ਚਾਰ ਕਿੱਲੇ ਹਨਾ, ਤਿੰਨ ਕਿੱਲੇ। ਇੱਕ ਉਹ
ਆਹ ਤਾਂ
ਹਾਂ
ਸ਼ੇਰੂ ਵਾਲੀ ਲੱਗੀ ਆ ਆਪਣੀ ਪਹਿਲਾਂ।
ਤਕਰੀਬਨ ਆਹ ਵੀ ਆਉਣੇ ਵਾਲੇ ਹੀ ਨੇ ਬਸ, ਇਹ ਤਾਂ ਹੁਣ ਆਹ ਸਾਈਡਾਂ ਸੂਡਾਂ ਹੀ ਮਾੜੀਆਂ ਮੋਟੀਆਂ ਉਹ ਨੇ।
ਹਾਂ ਨਰਮ ਨੇ ਬਸ, ਇਹ ਵਢਾ ਦਾਂਗੇ ਪਹਿਲਾਂ, ਸ਼ੇਰੂ ਵਾਲੀ ਵੱਢੀ ਜਾਊ ਜਾਂ ਆਹ ਵੱਢੀ ਜਾਊ ਹਨਾ।
ਹਾਂ, ਇਹ ਤਾਂ
ਹੂੰ।
ਮੈਂ ਤਾਂ ਕਹਿੰਦਾ ਇੱਕ ਦਿਨ ਵਢਾਈਏ।
ਇਹ ਤੇਰੇ ਛੇ ਸੱਤ ਦਿਨ ਪਹਿਲਾਂ ਬਿਜਾਇਆ ਹੋਇਆ।
ਹੁਣ ਇੱਕ ਦਿਨ
ਆਹਾ ਔਰਲਾ ਕਿੱਲਾ।
ਹਾਂ ਹਾਂ।
ਨਾ ਇੱਕ ਦਿਨ ਨਾ, ਜਿਵੇਂ ਹੁਣ ਆ ਗਈ ਤੇਰੀ ਉਹ ਬਣਾ ਲਾ, ਪਤਾ ਕੀ ਆ, ਉਹਨੂੰ ਉਨੇ ਦਿਨ ਕਿਵੇਂ ਖੜਾਵੇਂਗਾ ਫਿਰ ਉਹ ਜਦ ਨੂੰ ਤਾਂ ਕਰਨ ਲੱਗ ਜੂਗੀ
ਹੂੰ ਉਹੀ ਤਾਂ ਹੈ।
ਹਾਂ ਇਹ ਵੀ ਗੱਲ ਸਹੀ ਆ।
ਉਹ।
ਜਿਹੜੀ ਆਪਣੀ ਦੀਵਾਲੀ ਵਾਲੇ ਦਿਨ ਦੀ ਬੀਜੀ ਆ ਉਹ ਵਢਾ ਲਾਂਗੇ
ਇਹ ਤਾਂ ਸੇਰੂ ਵਾਲਾ ਦੀਵਾਲੀ ਵਾਲਾ ਦਿਨ ਦਾ ਉਹ ਬੀਜਿਆ ਸੇਰੂ ਵਾਲਾ, ਤਾਂ ਆਹ ਤਾਂ ਇੱਕ ਆਹ ਬੀਜੀ ਹੋਈ ਆ।
ਬਸ, ਫਿਰ ਉਹ ਵਢਾ, ਆਹ ਬੀਜੀ ਹੋਈ ਆ, ਆਹ ਤਿੰਨ ਦੋ ਕਿੱਲੇ ਨੇ, ਗਾਂ ਵਾਲਾ ਕਿੱਲਾ ਬਾਅਦ ਚੋਂ ਬੀਜਿਆ ਸੀ ਹਨਾ।
ਹਾਂ, ਗਾਹਾਂ ਵਾਲਾ ਕਿੱਲਾ ਬਾਅਦ ਚ ਬੀਜਿਆ।
ਉਹ ਹੁਣ ਇਹਨੂੰ ਕਿਵੇਂ ਕਰਾਂਗੇ ਯਾਰ, ਜਾਂ ਵਢਾਵੇਂਗਾ ਕਿਹੜੇ
ਵਢਾ ਦਾਂਗੇ ਹਾਲੇ ਸਰ।
ਇਹ ਤਾਂ ਤੇਰੀ ਵਿਸਾਖੀ ਤੱਕ ਆ ਜਾਣੀ ਆ।
ਹਾਂਜੀ,
ਆ ਜਾਣੀ ਆ ਜੀ, ਆ ਜਾਣੀ ਆ। ਜਿਹੜੀ ਪਹਿਲਾਂ ਦੀਵਾਲੀ ਵਾਲੇ ਦਿਨ ਬੀਜਣੀ ਆ।
ਚੱਲ ਫਿਰ ਲਿਆਵਾਂ ਮੈਂ ਟਰੈਕਟਰ।
ਲੈ ਆ, ਲੈ ਆ ਜਾ ਕੇ ਟਰੈਕਟਰ ਲੈ ਆ, ਮੋਟਰਸਾਈਕਲ ਲੈ ਆ ਯਾਰ, ਉਹਨੂੰ ਖੜਾਈ, ਟਰੈਕਟਰ ਲੈ ਆਈ, ਟਰੈਲੀ ਪਵਾ ਪਵਾ ਲਾਂਗੇ ਆਪਾਂ ਫਿਰ, ਪਵਾ ਦੀ ਮੇਰੇ ਨਾਲ। ਗੇੜੇ ਜੇ ਦੇ ਦੇਣੇ ਹੋਣਗੇ ਇੱਕ ਦੋ ਦੇ ਦੀ, ਅੰਬ ਦਾ ਜਾਨੂੰ ਭਰੇ ਜਾਣੀ ਆ। ਦੇ ਦੇ ਗੇੜੇ ਫਿਰ ਫਿਰ ਟਰੈਲੀ ਇੱਕ ਅੱਧਾ ਜਣਾ ਉਹ ਦੇ ਦੀ, ਪਰ ਆ ਜੀ ਛੇਤੀ ਉਹ ਜਾਨੂੰ ਭਰ ਜੂ, ਫੇਰ ਨਿਕਲਣੀ ਨੀ ਟਰੈਲੀ, ਫੇਰ ਖੜੋ ਖੜੋ ਕੱਢਾਂਗੇ।
ਹਾਂ, ਕਿਹੜਾ?
ਉਹ ਕੱਢਣੀ ਆ ਫਿਰ ਕੱਢ ਲਾਂਗੇ, ਦੇਖ ਲਈ ਜੇ ਰਹਿੰਦਾ ਹੋਇਆ ਝਾੜੂ ਤੋਂ ਰਹਿੰਦੀ ਤੇਰੀ ਕੱਤੀ ਉਹ ਤੋਂ ਫਿਰ ਦੇ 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 ਲਾਂਗੇ ਗੇੜੇ।
ਇਹ ਤਾਂ ਇੱਥੇ ਖੜਾ ਲਿਓ, ਜਦ ਫਿਰ ਉਹ ਆਪਣਾ ਦੋ ਉਧਰ ਲੋਡ ਕਰਕੇ ਫਿਰ ਲੈ ਜੀ।
ਨਾ ਨਾ ਘਰੇ ਹੀ ਲਾਵਾਂਗੇ, ਉਰੇ ਨਹੀਂ ਲਾਵਾਂਗੇ।
ਨਾ ਉਹ ਗੱਲ ਕਰਦਾ ਵੀ ਜੇ ਉਧਰ ਰਹਿ ਜੇ ਸਰੋਂ ਸਰੋਂ ਕੁਛ ਉਹ ਕਰ ਦੇਣਾ।
ਕਿਵੇਂ? ਹਾਂ ਅੰਦਰ ਕੱਢ ਦੂੰਗਾ, ਅੰਦਰ ਉੱਧਰ, ਹਾਂ ਅੰਦਰ ਹੀ ਕੱਢ ਦੂੰ ਵਿਹੜੇ 'ਚ, ਉਰੋਂ ਲੈ ਜਾਂਗੇ।
ਆਹੋ ਵੀ।
ਹੁਣ ਅੰਦਰ ਅੱਜ ਕੱਲ੍ਹ ਅੱਗ ਦਾ ਨਹੀਂ ਪਤਾ, ਬਹੁਤ ਡਰ ਲੱਗਦਾ।
ਨਾ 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 ਸਹੀ ਆ।
ਤਾਂ ਹੀ ਤਾਂ ਹੁਣ ਪੰਪ ਭਰ ਕੇ ਰੱਖਣਾ। ਅੱਗੇ ਪੰਪ ਭਰ ਕੇ ਰੱਖਤਾ ਤੀ ਮੈਂ, ਹੈਂ ਜਿਹੜਾ ਲਾਈਟ ਲੂਟ ਦਾ ਡਰ ਲੱਗਦਾ ਆਹ ਦਿਨਾਂ 'ਚ।
ਨਹੀਂ ਨਾ ਨਾ ਸਹੀ ਹੈ।
ਪੰਪ ਭਰਿਆ ਹੋਵੇ ਬੜਾ, ਟਰੈਕਟਰ ਮਗਰ ਪਾਇਆ ਹੋਵੇ, ਐ ਨਾ ਹੋਵੇ ਵੀ ਪਾਉਣਾ ਨਾ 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 ਨਾ, ਐ ਨਾ ਹੋਵੇ ਵੀ ਭਰਨਾ, ਜਾਨੂੰ ਤਾਂ ਅੱਗ ਕਿਤੇ ਤੇ ਕਿਤੇ ਵਗ ਜੂ, ਰੱਬ ਨਾ ਕਰੇ।
ਹਾਂ ਇਹ ਤਾਂ ਹੁਣ ਹਾਂ ਆਏ ਆਏ ਦਿਨਾਂ 'ਚ ਤਾਂ ਰੱਖਣਾ ਚਾਹੀਦਾ ਹਰੇਕ ਬੰਦੇ ਨੂੰ, ਇਹ ਜਿਹਦੇ ਕੋਲ ਹੈਗਾ ਇਦਾਂ ਦਾ ਹੀ ਭਰ ਕੇ ਰੱਖਣਾ।
ਹਾਂ ਜੀ ਹਾਂ ਹਾਂ। ਹੁਣ ਉਹ ਸਾਡੇ ਦੋ ਪੰਪ ਪੰਪ ਨੇ ਨੀਚਾਂ ਦੇ ਭਰ ਕੇ ਰੱਖੇ ਹੋਏ ਨੇ ਉਹਨਾਂ ਦੇ ਪਾਣੀ ਦੇ, ਦੋਆਂ ਦੋਏ ਫੁੱਲ ਨੇ, ਇੱਕ ਬੜਾ ਇੱਕ ਛੋਟਾ।
ਹਾਂ
ਉਹ ਵੱਢਣ ਆਇਆ ਸੀ ਜਮਾਂ, ਮੈਨੂੰ ਕਹਿੰਦਾ ਭਰਿਆ ਨੀ ਪੰਪ, ਮੈਂ ਕਿਹਾ ਅੱਗੇ ਤਾਂ ਤੂੰ ਭਰ ਲੈਂਦਾ, ਮੈਂ ਯਾਰ ਮੇਰੇ ਤਾਂ ਘੋਲ ਹੋ ਗਈ, ਘੋਲ ਹੋ ਗਈ ਉਦੋਂ ਦੀ ਘੋਲੇ ਹੋਏਗੀ, ਅੱਜ ਭਰਦੇ ਆ।
ਹਾਂ ਹੂੰ।
ਅੱਜ ਕੱਲ੍ਹ ਲੱਗਦਾ ਡਰ ਆ, ਖੰਭੇ ਖੁੰਭੇ ਤੋਂ ਰੱਬ ਨਾ ਕਰੇ ਕਿਤੇ ਫਲੂ ਆ ਕੇ ਕਿਸੇ ਦੇ ਹੋਰ ਗਿਰ ਜਵੇ।
ਆਹੋ ਇਹ ਤਾਂ ਹੈ ਉਹ।
ਹਾਂ ਜੀ, ਇਹ ਰੁਕਦੀ ਥੋੜ੍ਹਾ ਅੱਜ ਕੱਲ੍ਹ ਅੱਗ। ਇੱਕ ਸਾਲ ਮੇਰੇ ਲਾਏ ਦਿੱਤੀ ਸੀ ਉਹਨਾਂ ਨੇ, ਪੰਡਤਾਂ ਨੇ ਲੈ ਲਈ ਤੀ ਉਹ ਜ਼ਮੀਨ, ਲਾ ਕੇ ਅੱਗ ਕੁੜੀ ਉਹਦੇ ਇੱਕਣ ਅੱਗ ਲਾਉਣ ਲੱਗ ਗਏ, ਜਿਵੇਂ ਆਹ ਹੁਣ ਤੂੜੀ ਬਣੀ ਉਹਨਾਂ ਦੀ, ਲਾ ਕੇ ਘਰ ਨੂੰ ਲੰਘ ਗਏ ਕਿ ਨਹੀਂ, ਕੀ ਕਰਿਆ ਕੀ ਨਹੀਂ, ਉਹ ਅੱਗ ਆ ਕੇ ਗਾਹਾਂ ਬਹਿ ਜੂ, ਕਿੱਥੇ ਬੁਝਦੀ ਆ ਫਿਰ।
ਹੂੰ
ਆਹ ਸਾਰਾ ਹੀ ਜਲ ਗਿਆ ਸੀ ਉਰੇ, ਆਹ ਵੀ ਜਲ ਗਈ ਸੀ ਸਾਰੀ ਉਹ ਲਾਈਨ, ਇੱਧਰ ਨੂੰ ਜਾਂਦੀ ਆ।
ਹੂੰ ਹੂੰ।
ਟਰੈਕਟਰ ਟਰੂਟਰ ਆ ਗਏ, ਉਹਨਾਂ ਨੇ ਬਾਹ ਤਾਂ ਵਿੱਚੇ ਤੂੜੀ ਵਾਲੀ ਜਗ੍ਹਾ ਬਾਹ ਬੂਹ ਦਿੱਤੀ, ਤਾਂ ਕਿਤੇ ਉਰੇ ਕੰਟਰੋਲ ਕਰੀ, ਪਾਣੀ ਪੰਪ ਲਿਆਏ ਬੰਦੇ ਤਾਂ ਕਿਤੇ ਬੁਝੀ। ਉਹ ਵੀ ਟਾਈਮ ਨਾਲ ਆ ਗਏ, ਜੇ ਕੋਈ ਟਾਈਮ ਨਾਲ ਬਾਹਰ ਅੰਦਰ ਹੋਵੇ ਫਿਰ ਕਿੱਥੋਂ ਬੁਝਦੀ ਆ ਇਹ।
ਆਹੋ ਇਹ ਤਾਂ ਹੈ।
ਥੋੜਾ ਇਹੋ ਜਿਹਾ ਹੁੰਦਾ ਕਈ ਵਾਰ ਫੋਨ ਵੀ ਨਹੀਂ ਲੱਗਦਾ, ਬੰਦਾ ਨਾ ਚੱਕਦਾ ਟਾਈਮ ਤੇ। ਤੁਸੀਂ ਪੰਪ ਅੱਧਾ ਭਰ ਕੇ ਖੜਾਇਆ ਕਰੋ ਪਾਣੀ ਦਾ।
ਨਾ ਨਾ ਆਪਣੇ ਵੀ ਇੱਕਣੇ ਖੜਾਉਂਦੇ ਆ।
ਹਾਂ ਜਿਵੇਂ ਤੁਹਾਡੇ ਤਾਂ ਦੋ ਤਿੰਨ ਪੰਪ ਹੋਣਗੇ, ਦੋ ਤਾਂ ਹੋਣਗੇ ਹੀ ਪੱਕੇ ਹੀ,
ਨਹੀਂ ਇੱਕ ਹੀ ਆ ਸਾਡੇ ਉਹ ਵੱਡਾ।
ਵੱਡਾ ਫਿਰ ਸਾਰੇ ਜਣੇ ਕਰ ਲੈਂਦੇ ਉਹਦੇ ਨਾਲ, ਭਰ ਕੇ ਖੜਾਇਓ ਉਹਨੂੰ, ਹੁਣ ਘੌਲ ਨਾ ਕਰੇ।
ਹਾਂ ਉਹਦੇ ਨਾਲ ਹੀ ਕਰਦੇ ਹਾਂ।
ਕੁਛ ਨਹੀਂ ਹੁੰਦਾ ਯਾਰ, ਪਾਣੀ ਨਾਲ ਕੀ ਹੁੰਦਾ।
ਹਾਂ ਇਹ ਤਾਂ ਹੈ।
ਦਰਖਤ ਦਰੁਖਤ 'ਚ ਪਾਇਆ ਹੋਵੇ ਕਿਤੇ ਬਾਅਦ ਚੋਂ ਖਰਾਬ ਕਰਨ ਨਾਲੋਂ। ਆਹ ਨਿੰਬੂ ਜਿਹਾ ਕੱਢ ਦਿੰਦਾ ਮੈਂ ਇਹਨਾਂ ਚੋਂ ਆ ਕੇ, ਤੂੰ ਨਾ ਡੋਲੇ ਕਿਤੇ ਹੋਰ।
ਤੂੰ ਇਹਨੂੰ ਲਾਤਾ ਜਾਲ।
ਹਾਂ, ਲੱਗਿਆ ਹੋਇਆ ਉਹਨੂੰ ਤਾਂ।
ਠੀਕ ਆ। ਅੱਛਾ, ਇਹਦੇ ਪੱਖਾ ਮੂਹਰੇ ਹੈ ਨਾ।
ਹਾਂ, ਇਹ ਤਾਂ ਗਰਦ ਗੁਰਦ ਘੱਟ ਜਾਂਦੀ ਆ ਉੱਧਰ ਨੂੰ।
ਹਾਂ, ਇਹਨਾਂ ਨਾਲ ਤਾਂ ਜਾਂਦੀ ਨਹੀਂ ਹੈਗੀ ਗਰਦ, ਬਹੁਤ ਫਰਕ ਆ। ਨਵਾਂ ਨਵੀਆਂ ਤਕਨੀਕਾਂ ਕੱਢੀ ਜਾਂਦੇ ਨੇ ਹੁਣ ਨਵੀਂ ਮਸ਼ੀਨ ਦਾ ਤਾਂ।
ਲਓ ਜੀ ਦੋਸਤੋ, ਆਖਰੀ ਗੇੜਾ ਹੀ ਤਕਰੀਬਨ ਰਹਿ ਗਿਆ। ਇਹ ਦੋ ਢਾਈ ਇੱਕ ਵਿੱਘੇ ਥਾਂ ਤੇ ਹੀ ਬਸ। ਇਹ ਹੈਗਾ ਤੇ ਜੌਆਂ ਦਾ ਹੈ, ਥੋੜ੍ਹੇ ਜਿਹੇ ਨਰਮ ਤੇ ਇਸ ਕਰਕੇ ਥੋੜ੍ਹਾ ਜਿਹਾ ਟਾਈਮ ਵੱਧੇ ਲੱਗ ਗਿਆ, ਹੌਲੀ ਚਲਾਇਆ। ਇੱਕ ਪਹਿਲਾ ਦਿਨ ਤੀ, ਚਲੋ ਐਂ ਹੁੰਦਾ ਵੀ ਕੰਮ ਕਾਰ ਕਰਕੇ ਜਦੋਂ ਆਪਾਂ ਦੁਬਾਰਾ ਚਲਾਉਂਦੇ ਹਾਂ ਵੀ ਸੰਦ ਦਾ ਫਿਰ ਚੱਲ ਕੇ ਹੌਲੀ ਹੌਲੀ ਸਹੀ ਰਹਿੰਦਾ। ਪਹਿਲਾਂ ਥੋੜ੍ਹਾ ਜਿਹਾ ਇੱਦਾਂ ਹੀ ਉਹ ਹੁੰਦਾ ਵੀ ਹੌਲੀ ਉਹ ਪਹਿਲਾਂ ਪਹਿਲਾਂ ਚਲਾਉਣਾ ਪੈਂਦਾ ਕੋਈ ਵੀ ਚੀਜ਼ ਹੈ। ਬਸ ਆਹ ਆਖਰੀ ਉਹ ਗੇੜਾ ਰਹਿ ਗਿਆ। ਦੱਸਿਓ ਕਿਵੇਂ ਲੱਗੀ ਵੀਡੀਓ ਸਾਡੀ ਭਾਈ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਬਾਕੀ ਦੋਸਤੋ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਕਮੈਂਟਾਂ 'ਚ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ ਸਾਡੀ। ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਮਿੱਤਰੋ। ਇਹਦੇ ਨਾਲ ਹੀ ਆਪਾਂ ਨੂੰ ਐਨਰਜੀ ਮਿਲਦੀ ਆ, ਸਾਡੇ ਚੈਨਲ ਦੀ ਗਰੋਥ ਇਹਦੇ ਨਾਲ ਹੀ ਉਹ ਹੁੰਦੀ ਆ ਵੀ ਇਹ ਜ਼ਰੂਰ ਕਰਿਆ ਕਰੋ। ਕਮੈਂਟਾਂ 'ਚ ਦੱਸਿਓ ਕਿਵੇਂ NewHolland ਤੇ Chaany reaper ਦਾ ਕਿੱਦਾਂ ਦਾ ਲੱਗਿਆ ਇਹ ਮੇਲ ਜੋਲ। ਬਾਕੀ ਜਿਹੜੇ ਦੋਸਤ ਸਾਡੀ ਵੀਡੀਓ ਦੇਖਦੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਨੂੰ ਵੀ ਦੇਖਦੇ ਰਹੋ, ਬਾਕੀ ਸਾਡੇ ਚੈਨਲ ਨਾਲ ਜੁੜੇ ਰਹੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਜ਼ਰੂਰ ਦੇਖਿਆ ਕਰੋ, ਪੂਰੀ ਵੀਡੀਓ ਦੇਖ ਕੇ ਫਿਰ ਲਾਈਕ ਤੇ ਕਮੈਂਟ ਦੱਸਿਆ, ਲਾਈਕ ਤੇ ਕਮੈਂਟ ਵੀ ਕਰਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।